ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮਾਨ ਨੇ ਭਾਜਪਾ ਨੂੰ ਕੇਜਰੀਵਾਲ ਲਈ ਸ਼ੀਸ਼ ਮਹਿਲ ਬਣਾਉਣ ਦੇ ਆਰੋਪਾਂ ਤੇ ਦਿੱਤਾ ਜਵਾਬ। ਮਾਨ ਨੇ ਕਿਹਾ, ਇਸੇ ਕੋਠੀ 'ਚ ਕੈਪਟਨ ਦੀ ਦੋਸਤ Arusa Alam ਰਹਿੰਦੀ ਰਹੀ। ਮਾਨ ਨੇ ਭਾਜਪਾ ਤੇ ਫੇਕ ਵੀਡੀਓ ਰਾਹੀਂ ਬਦਨਾਮ ਕਰਨ ਦਾ ਲਗਾਇਆ ਇਲਜ਼ਾਮ। Giani Harpreet Singh ਨੇ ਤਰਨਤਾਰਨ ਵਿਖੇ ਮਨਦੀਪ ਸਿੰਘ ਦੇ ਹੱਕ 'ਚ ਕੀਤਾ ਚੋਣ ਪ੍ਰਚਾਰ। ਉਹਨਾਂ ਕਿਹਾ, ਬਾਦਲਾਂ ਤੋਂ ਬਾਕੀ ਬਚਿਆ ਅਕਾਲੀ ਦਲ ਵੀ ਖੋਹਾਂਗੇ। ਮਨਦੀਪ ਸਿੰਘ ਜਿਹੇ ਨੌਜਵਾਨਾਂ ਨੂੰ ਦੇਣਾ ਚਾਹੁੰਦੇ ਹਾਂ ਖੇਤਰੀ ਪਾਰਟੀ ਦੀ ਕਮਾਨ। ਚੋਣ ਜਲਸੇ ਨੂੰ ਸੰਬੋਧਨ ਦੌਰਾਨ Sukhbir Badal ਨੇ ਮਾਨ ਸਰਕਾਰ ਨੂੰ ਲਿਆ ਲੰਬੇ ਹੱਥੀਂ। Sukhbir Badal ਨੇ ਕਿਹਾ, ਨੌਜਵਾਨਾਂ ਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਅਕਾਲੀ ਦਲ ਦੀ ਸਰਕਾਰ ਬਣਨ ਤੇ ਇਹ ਸਾਰੇ ਪਰਚੇ ਕੀਤੇ ਜਾਣਗੇ ਰੱਦ। Malwinder Singh Kang ਨੇ ਪੰਜਾਬ ਯੂਨੀਵਰਸਿਟੀ ਦੀ ਚੁਣੀ ਹੋਈ ਸੈਨੇਟ ਅਤੇ ਸਿੰਡੀਕੇਟ ਨੂੰ ਖਤਮ ਕਰਨ ਦੀ ਕੀਤੀ ਨਿਖੇਧੀ। ਕੰਗ ਨੇ ਕਿਹਾ, ਕੋਈ ਵੀ ਪੰਜਾਬੀ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ, ਕਾਨੂੰਨੀ ਤਰੀਕੇ ਨਾਲ ਨੋਟੀਫਿਕੇਸ਼ਨ ਕਰਾਂਗੇ ਰੱਦ। Raja Warring ਨੇ ਕਬੱਡੀ ਖਿਡਾਰੀ ਤੇਜਪਾਲ ਦੇ ਪਰਿਵਾਰ ਨਾਲ ਕੀਤੀ ਮੁਲਾਕਾਤ। ਵੜਿੰਗ ਨੇ ਕਿਹਾ, ਅਸੀਂ ਰਾਜਨੀਤੀ ਕਰਨ ਨਹੀਂ ਆਏ, ਪਰਿਵਾਰ ਜੋ ਫੈਸਲਾ ਕਰੇਗਾ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਪੂਰੀ ਮਜ਼ਬੂਤੀ ਨਾਲ ਲੜਾਂਗੇ ਇਹ ਕੇਸ। ਤੇ ਹੁਣ ਖਬਰਾਂ ਦਾ ਵਿਸਥਾਰ। ਭਾਰਤੀ ਜਨਤਾ ਪਾਰਟੀ ਵੱਲੋਂ ਇਨ੍ਹੀਂ ਦਿਨੀਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮਾਨ ਸਰਕਾਰ ਵੱਲੋਂ ਚੰਡੀਗੜ੍ਹ 'ਚ ਅਰਵਿੰਦ ਕੇਜਰੀਵਾਲ ਲਈ ਨਵਾਂ ਸ਼ੀਸ਼ ਮਹਿਲ ਬਣਾਇਆ ਗਿਆ ਹੈ। ਮੁੱਖ ਮੰਤਰੀ Bhagwant Mann ਨੇ ਅੱਜ ਇਹਨਾਂ ਇਲਜ਼ਾਮਾਂ ਦਾ ਜਵਾਬ ਦਿੱਤਾ। ਉਹਨਾਂ ਕਿਹਾ ਕਿ ਕੋਠੀ ਨੰਬਰ 50 CM ਦੀ ਰਿਹਾਇਸ਼ 45 ਨੰਬਰ ਕੋਠੀ ਦਾ ਹੀ ਹਿੱਸਾ ਹੈ, ਜਿਸ ਨੂੰ ਕੈਂਪ ਆਫਿਸ ਵਜੋਂ ਵਰਤਿਆ ਜਾ ਰਿਹਾ ਹੈ। ਮਾਨ ਨੇ ਕਿਹਾ ਕਿ ਜਿਸ ਕੋਠੀ ਨੂੰ ਭਾਜਪਾ ਸ਼ੀਸ਼ ਮਹਿਲ ਕਹਿ ਰਹੀ ਹੈ, ਉੱਥੇ ਕੈਪਟਨ ਅਮਰਿੰਦਰ ਸਿੰਘ ਦੀ ਪਾਕਿਸਤਾਨੀ ਦੋਸਤ Arusa Alam ਰਹਿੰਦੀ ਰਹੀ ਹੈ। ਜੇਕਰ ਭਾਜਪਾ ਅਸਲੀ ਸ਼ੀਸ਼ ਮਹਿਲ ਦੇਖਣਾ ਚਾਹੁੰਦੀ ਹੈ ਤਾਂ ਉਹ ਸਿਸਮਾ ਵਿਖੇ ਕੈਪਟਨ ਦਾ ਫਾਰਮ ਹਾਊਸ ਤੇ Sukhbir Badal ਦਾ ਹੋਟਲ ਸੁਖ ਵਿਲਾਸ ਦੇਖ ਸਕਦੀ ਹੈ। ਮਾਨ ਨੇ ਭਾਜਪਾ ਤੇ ਫੇਕ ਵੀਡੀਓ ਰਾਹੀਂ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨ ਦੇ ਵੀ ਆਰੋਪ ਲਗਾਏ ਨੇ।
ਉਹ ਮੇਰੇ ਘਰ ਦਾ ਹਿੱਸਾ ਹੈ, ਜਿਸ ਘਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਰਹਿੰਦਾ ਹੈ, ਉਹ ਜਿਹੜਾ 50 ਨੰਬਰ ਕੋਠੀ ਹੈ ਉਹਦਾ ਹਿੱਸਾ ਹੈ। ਕੈਂਪ ਆਫਿਸ ਹੈ, ਗੈਸਟ ਹਾਊਸ ਹੈ। ਮੇਰੇ ਜਿਹੜੇ ਮਹਿਮਾਨ ਆਉਂਦੇ ਨੇ, ਗੈਸਟ ਆਉਂਦੇ ਨੇ, ਮੁੱਖ ਮੰਤਰੀ ਨੂੰ ਮਿਲਣ ਆਉਂਦੇ ਨੇ, ਜਾਂ ਕੋਈ ਮੰਤਰੀ ਵੀ ਆਉਂਦੇ ਨੇ ਦੇਸ਼ ਚੋਂ, ਕੋਈ ਹੋਰ ਅਫਸਰ ਸਾਹਿਬਾਨ ਆਉਂਦੇ ਨੇ, ਤਾਂ ਉਹਨਾਂ ਨੂੰ ਉੱਥੇ ਮਿਲਿਆ ਵੀ ਜਾ ਸਕਦਾ। ਜੇ ਕੋਈ ਦਫ਼ਤਰੀ ਕੰਮ ਆਏ ਨੇ ਤਾਂ ਉੱਥੇ ਦਫ਼ਤਰ ਦਾ ਕੰਮ ਵੀ ਹੋ ਜਾਂਦਾ। ਮੈਂ ਮੀਟਿੰਗਾਂ ਵੀ ਉੱਥੇ ਕਰਦਾ ਰਹਿੰਦਾ, ਤੇ ਜੇ ਕਿਸੇ ਨੇ ਉੱਥੇ ਰਹਿਣਾ ਹੋਵੇ ਤਾਂ ਰਿਹਾਇਸ਼ ਵੀ ਹੋ ਸਕਦੀ। ਤੇ ਕੀ ਉਹ ਜਿਹੜੇ ਭਾਜਪਾ ਵਾਲੇ ਨੇ ਇਹ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ੀਸ਼ ਮਹਿਲ ਕਹੋਗੇ? ਜਿਸ ਘਰ ਦੇ ਵਿੱਚ ਮੈਂ ਰਹਿਣਾ, ਇੱਥੇ ਪਹਿਲਾਂ ਕੈਪਟਨ ਸਾਹਿਬ ਜਿਹੜੇ ਕਿ ਤੁਹਾਡੇ ਅੱਜ ਕੱਲ੍ਹ ਲੀਡਰ ਨੇ BJP ਦੇ, ਉਹਨਾਂ ਦੀ ਗਰਲਫ੍ਰੈਂਡ ਅਰੂਸਾ ਰਹਿੰਦੀ ਸੀ। ਉਦੋਂ ਤੁਸੀਂ ਕਿਉਂ ਨਹੀਂ ਇਹ ਗੱਲ ਚੱਕੀ ਕਿ ਇੱਕ ਵਿਦੇਸ਼ੀ ਮਹਿਮਾਨ, ਉਹ ਵੀ ਉਸ ਮੁਲਕ ਦੀ ਜਿਹੜਾ ਸਾਡੇ ਦੇਸ਼ ਲਈ ਕਈ ਵਾਰ ਖਤਰੇ ਜਿਹੜੇ ਨੇ ਉਹ ਪੈਦਾ ਕਰ ਚੁੱਕਿਆ ਹੈ, ਉੱਥੋਂ ਦੀ ਡਿਫੈਂਸ ਦੀ ਜਰਨਲਿਸਟ, ਉਹ ਫਿਰ ਸ਼ੀਸ਼ ਮਹਿਲ 'ਚ ਰਹਿੰਦੀ ਰਹੀ ਹੈ। ਤੇ ਇਹੀ ਕੈਂਪ ਆਫਿਸ ਜਿਹੜਾ ਹੈ, ਇਸੇ ਨੂੰ ਇਹਨਾਂ ਦੇ ਏਜੀ, ਕੈਪਟਨ ਸਾਹਿਬ ਦੇ ਏਜੀ ਅਤੁਲ ਨੰਦਾ ਜੀ ਇਸਤੇਮਾਲ ਕਰਦੇ ਰਹੇ। ਕਦੇ ਉਹ ਮੇਰੀਆਂ ਕੋਈ ਨਕਲੀ ਵੀਡੀਓ ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ, ਕਦੇ ਕਹਿੰਦੇ ਕੇਜਰੀਵਾਲ ਇੱਥੇ ਕਿਉਂ ਰਹਿੰਦਾ ਹੈ। ਜੇ ਸ਼ੀਸ਼ ਮਹਿਲ ਦੇਖਣੇ ਨੇ ਭਾਜਪਾ ਜੀ, ਜੇ ਸ਼ੀਸ਼ ਮਹਿਲ ਦੇਖਣੇ ਨੇ, ਮੈਂ ਐਡਰੈਸ ਦੇ ਦਿੰਦਾ। ਕੈਪਟਨ ਅਮਰਿੰਦਰ ਸਿੰਘ ਦਾ ਸ਼ੀਸ਼ ਮਹਿਲ ਦੇਖੋ ਸਿਸਮਾ ਦੇ ਵਿੱਚ ਜਾ ਕੇ, ਜਿਹੜਾ ਸਿਸਮਾ ਦੇ ਵਿੱਚ ਮਹਿਲ ਬਣਾਇਆ ਨਿਊ ਚੰਡੀਗੜ੍ਹ 'ਚ, ਉਹ ਸ਼ੀਸ਼ ਮਹਿਲ ਹੈ। ਤੁਸੀਂ ਸੁੱਖ ਵਿਲਾਸ ਦੇਖੋ Sukhbir Badal ਦਾ, ਉਹ ਸ਼ੀਸ਼ ਮਹਿਲ ਹੈ। ਇੱਕ ਤੁਹਾਡਾ ਲੀਡਰ ਹੈ BJP ਦਾ ਕੈਪਟਨ ਅਮਰਿੰਦਰ ਸਿੰਘ, ਤੇ Sukhbir Badal ਹੋਰਾਂ ਨਾਲ ਤੁਸੀਂ ਮਿਲ ਕੇ ਸੈਂਟਰ ਤੇ ਪੰਜਾਬ ਦੇ ਵਿੱਚ 15 ਸਾਲ ਸਰਕਾਰਾਂ ਚਲਾਈਆਂ ਨੇ। ਉਹ ਤਾਂ ਇਹਨਾਂ ਘਰਾਂ 'ਚ ਰਹੇ ਹੀ ਨਹੀਂ, ਉਹ ਤਾਂ ਇਹਨਾਂ ਨੂੰ ਸਰਵੈਂਟ ਕੁਆਟਰ ਕਹਿੰਦੇ ਸੀ।
ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ Giani Harpreet Singh ਨੇ ਤਰਨਤਾਰਨ ਵਿਖੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਉਮੀਦਵਾਰ ਮਨਦੀਪ ਸਿੰਘ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਨਾਲ ਲਗਾਤਾਰ ਧੱਕਾ ਕੀਤਾ ਜਾ ਰਿਹਾ ਹੈ। ਪੰਜਾਬ ਨੂੰ ਅੱਜ ਤੱਕ ਆਪਣੀ ਰਾਜਧਾਨੀ ਨਹੀਂ ਮਿਲੀ ਤੇ ਹੁਣ ਸਾਡੇ ਕੋਲੋਂ ਯੂਨੀਵਰਸਿਟੀ ਵੀ ਖੋਹੀ ਜਾ ਰਹੀ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਆਪਣੀ ਜ਼ਿੰਮੇਵਾਰੀ ਨਿਭਾਉਣ 'ਚ ਅਸਫਲ ਰਿਹਾ ਹੈ, ਇਸੇ ਲਈ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਵਾਪਸ ਮੰਗਿਆ ਗਿਆ। Giani Harpreet Singh ਨੇ ਕਿਹਾ ਕਿ ਅੱਜ ਵੀ 20% ਦੇ ਕਰੀਬ ਅਕਾਲੀ ਦਲ ਬਾਦਲਾਂ ਦੇ ਕਬਜ਼ੇ 'ਚ ਹੈ, ਜਿਸ ਨੂੰ ਛੁਡਵਾਇਆ ਜਾਵੇਗਾ। ਉਹਨਾਂ ਕਿਹਾ ਕਿ ਅਸੀਂ ਮਨਦੀਪ ਸਿੰਘ ਜਿਹੇ ਆਗੂਆਂ ਨੂੰ ਖੇਤਰੀ ਪਾਰਟੀ ਦੀ ਕਮਾਨ ਦੇਣਾ ਚਾਹੁੰਦੇ ਹਾਂ।
ਔਰ ਪੰਜਾਬ ਜਿਹੜਾ 1947 ਤੋਂ ਪਹਿਲਾਂ ਵੀ ਇੱਕ ਮਹੱਤਵਪੂਰਨ ਸੂਬਾ ਸੀ, ਅੱਜ ਵੀ ਮਹੱਤਵਪੂਰਨ ਸੂਬਾ ਹੈ, ਲੇਕਿਨ ਐਡੇ ਵੱਡੇ ਭਾਰਤ ਦੇ ਇੰਪੋਰਟੈਂਟ ਸੂਬੇ ਨੂੰ, ਜਿਹੜਾ ਕਿ ਬਾਰਡਰ ਸਟੇਟ ਹੈ, ਸਿੱਖ ਡੋਮੀਨੇਟ ਸਟੇਟ ਹੈ, ਇਹਨੂੰ ਅੱਜ ਤੱਕ ਆਪਣੀ ਕੈਪੀਟਲ ਨਹੀਂ ਮਿਲੀ, ਰਾਜਧਾਨੀ ਨਹੀਂ ਮਿਲੀ। ਸਗੋਂ ਅੱਜ ਕੀ ਕੀਤਾ ਕੇਂਦਰ ਸਰਕਾਰ ਨੇ? ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਸਿੰਡੀਕੇਟ ਦਾ ਜਿਹੜਾ ਭੋਗ ਪਾਤਾ ਹੈ। ਕਿੱਡੀ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਨੌਜਵਾਨਾਂ ਤੋਂ ਵੋਟ ਦਾ ਅਧਿਕਾਰ ਖੋਹ ਕੇ ਭਾਰਤ ਸਰਕਾਰ ਦੀ ਜਿਹੜੀ ਹੈ, ਉਹਦਾ ਜਿਹੜਾ ਸਿੱਖਿਆ ਮੰਤਰਾਲਾ ਹੈ, ਉਹਨੇ ਪੰਜਾਬ ਯੂਨੀਵਰਸਿਟੀ ਨੂੰ ਸਿੱਧਾ ਜਿਹੜਾ ਹੈ ਉਹ ਆਪਣੇ ਅਧੀਨ ਕਰ ਲਿਆ। ਇਹ 1 ਨਵੰਬਰ 1966 ਨੂੰ ਸਾਨੂੰ ਤੋਹਫਾ ਦਿੱਤਾ ਭਾਰਤ ਦੀ ਸਰਕਾਰ ਨੇ। ਯੂਨੀਵਰਸਿਟੀ ਵੀ ਤੁਹਾਡੀ ਨਹੀਂ ਹੈ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਜਿਹੜਾ ਚੰਡੀਗੜ੍ਹ, ਉਹ ਵੀ ਤੁਹਾਡਾ ਨਹੀਂ ਹੈ, ਔਰ ਚੰਡੀਗੜ੍ਹ ਦੇ ਵਿੱਚ ਬਣੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਇਹ ਵੀ ਤੁਹਾਡੀ ਨਹੀਂ ਹੈ। ਇਹ ਕਿੱਡੀ ਸ਼ਰਮ ਦੀ ਗੱਲ ਹੈ। ਇਹ ਮੁੱਦੇ ਨੇ ਔਰ ਇਸ ਕਰਕੇ ਜਿਹੜੇ ਪੰਥਕ ਜਿਹੜੇ ਸਾਡੇ ਮਸਲੇ ਸੀ, ਉਹਨਾਂ ਨੂੰ ਹੱਲ ਕਰਾਉਣ ਦੀ ਜ਼ਿੰਮੇਵਾਰੀ ਜਿਸ ਪਾਰਟੀ ਨੂੰ ਦਿੱਤੀ ਸੀ, ਉਸ ਪਾਰਟੀ ਨੇ ਵੀ ਜਿਹੜਾ ਹੈ ਬਹੁਤਾ ਜਿਹੜਾ ਹੈ ਉਹ ਬੇੜਾ ਹੀ ਗਰਕ ਕੀਤਾ। ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਲੀਡਰਾਂ ਨੂੰ ਕਿਹਾ ਸੀ ਕਿ ਜੇ ਨਹੀਂ ਤੁਹਾਡੇ ਤੋਂ ਸ਼੍ਰੋਮਣੀ ਅਕਾਲੀ ਦਲ ਸੰਭਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਵਾਪਸ ਕਰ ਜਾਓ, ਵਾਪਸ ਕਰ ਜਾਓ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 1920 ਦੇ ਵਿੱਚ ਅਕਾਲੀ ਦਲ ਬਣਿਆ ਸੀ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕਰਤਾ, ਵਾਪਸ ਕਰ ਦਿਓ, ਅਸੀਂ ਇਹਨੂੰ ਪੁਨਰ ਸਰਜੀਤ ਕਰਾਂਗੇ। ਵਾਪਸ ਤਾਂ ਨਹੀਂ ਕੀਤਾ, ਪਰ ਧੱਕੇ ਨਾਲ ਅਸੀਂ ਖੋਹਣ ਦਾ ਉਹਨਾਂ ਤੋਂ ਯਤਨ ਕੀਤਾ ਹੈ। ਅਜੇ ਵੀ 25%, 10%, 20% ਰੱਖੀ ਬੈਠੇ ਆ, ਉਹ ਵੀ ਖੋਹਣਾ ਉਹਨਾਂ ਤੋਂ ਅਸੀਂ, ਉਹ ਵੀ ਅਸੀਂ ਲੈਣਾ ਉਹਨਾਂ ਤੋਂ। ਅਸੀਂ ਪੰਜਾਬ ਦੇ ਨੌਜਵਾਨਾਂ ਦੇ ਹੱਥ ਇਸ ਖੇਤਰੀ ਪਾਰਟੀ ਦੀ ਕਮਾਂਡ ਦੇਣੀ ਹੈ, ਸਰਦਾਰ ਮਨਦੀਪ ਸਿੰਘ ਵਰਗੇ, ਸਰਦਾਰ ਹਰਦੀਪ ਸਿੰਘ ਵਰਗੇ, ਕਿਉਂਕਿ ਇਹ ਖੇਤਰੀ ਪਾਰਟੀ ਸੀ, ਕਿਸਾਨਾਂ ਦੀ ਪਾਰਟੀ ਸੀ, ਮਜ਼ਦੂਰਾਂ ਦੀ ਪਾਰਟੀ ਸੀ, ਆਮ ਕਿਰਤੀਆਂ ਦੀ ਪਾਰਟੀ ਸੀ, ਤੇ ਕਿਰਤੀਆਂ ਦੀ ਪਾਰਟੀ ਜਿਹੜੀ ਹੈ ਉਹ ਅਸੀਂ ਇਸ ਨੂੰ ਬਣਾਉਣਾ ਹੈ। ਸੋ ਸਾਧ ਸੰਗਤ ਜੀ, ਬਹੁਤਾ ਸਮਾਂ ਨਹੀਂ ਲੈਣਾ ਲੰਬਾ। ਸਰਦਾਰ ਮਨਦੀਪ ਸਿੰਘ ਬੈਠੇ ਹੈ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੁਨਰ ਸਰਜੀਤ ਕਰਨ ਦਾ ਯਤਨ ਕੀਤਾ ਗਿਆ, ਇਹ ਤਨੋਂ ਮਨੋਂ ਔਰ ਧਨੋਂ ਤੁਹਾਡੇ ਨਾਲ ਹੈ।
ਤਰਨਤਾਰਨ ਵਿਖੇ ਚੋਣ ਜਲਸੇ ਨੂੰ ਸੰਬੋਧਨ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਮਾਨ ਸਰਕਾਰ ਨੂੰ ਲੰਬੇ ਹੱਥੀਂ ਲਿਆ। Sukhbir Badal ਨੇ ਕਿਹਾ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ। ਸਵੇਰੇ ਘਰੋਂ ਨਿਕਲੇ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਸ਼ਾਮ ਤੱਕ ਸੁਰੱਖਿਅਤ ਵਾਪਸ ਮੁੜ ਸਕੇਗਾ ਕਿ ਨਹੀਂ। ਉਹਨਾਂ ਪੰਜਾਬ ਪੁਲਿਸ ਉੱਤੇ ਗੈਂਗਸਟਰਾਂ ਅਤੇ ਨਸ਼ਾ ਤਸਕਰਾਂ ਨਾਲ ਮਿਲੇ ਹੋਣ ਦੇ ਆਰੋਪ ਲਗਾਏ। Sukhbir Badal ਨੇ ਕਿਹਾ ਕਿ ਰਿਸ਼ਵਤ ਦੇ ਕੇ ਨੌਕਰੀ ਹਾਸਲ ਕਰਨ ਵਾਲੇ ਅਫਸਰ ਹੁਣ ਆਪਣੇ ਪੈਸੇ ਪੂਰੇ ਕਰ ਰਹੇ ਨੇ। ਨੌਜਵਾਨਾਂ ਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। Sukhbir Badal ਨੇ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਬਣਨ ਤੇ ਇਹ ਸਾਰੇ ਪਰਚੇ ਰੱਦ ਕੀਤੇ ਜਾਣਗੇ।
ਪੰਜਾਬ ਆਪਣਾ ਘਰ ਹੈ, ਖਾਲਸਾ ਪੰਥ ਦਾ ਘਰ ਹੈ, ਆਪਾਂ ਰਹਿਣਾ ਇੱਥੇ ਹੈ, ਆਪਣੇ ਬੱਚਿਆਂ ਨੇ ਇੱਥੇ ਹੀ ਰਹਿਣਾ ਹੈ। ਜੇ ਪੰਜਾਬ ਬਚ ਜਾਂਦਾ ਹੈ ਤਾਂ ਹੀ ਆਪਾਂ ਇੱਥੇ ਤਰੱਕੀ ਕਰਾਂਗੇ। ਜਿਹੋ ਜਿਹੀ ਹਾਲਾਤ ਬਣਾਤੀ ਪਿਛਲੇ 10 ਸਾਲ ਕਾਂਗਰਸ ਪਾਰਟੀ ਨੇ, 5 ਸਾਲ ਤੇ 5 ਸਾਲ ਹੁਣ ਝਾੜੂ ਵਾਲੇ ਨੇ, ਇੱਥੇ ਰਹਿਣਾ ਔਖਾ ਹੋ ਗਿਆ। ਸਵੇਰੇ ਘਰੋਂ ਲੋਕੀ ਨਿਕਲਦੇ ਆ, ਐ ਨਹੀਂ ਪਤਾ ਕਿ ਸ਼ਾਮ ਨੂੰ ਵਾਪਸ ਆਉਣਗੇ, ਇੰਨਾ ਗੁੰਡੇਗਰਦੀ ਹੋ ਗਿਆ। ਸਿੰਗਰਾਂ ਨੂੰ ਮਾਰ ਦਿੱਤਾ, ਕਬੱਡੀ ਵਾਲਿਆਂ ਨੂੰ ਮਾਰ ਦਿੱਤਾ, ਡਰ ਪੈ, ਲੁੱਟ ਖੋਹ ਇੰਨੀ ਜ਼ਿਆਦੀ ਹੈ। ਮੈਂ ਤਰਨਤਾਰਨ ਸ਼ਹਿਰ 'ਚ ਗਿਆ, ਹਰ ਦੁਕਾਨ ਤੋਂ ਫਿਰੌਤੀ, ਤੇ ਅਫਸਰ ਕੁਛ ਨਹੀਂ ਕਰਦੇ। ਮੈਨੂੰ ਦੱਸ ਰਹੇ ਸੀ ਕਿ ਅਫਸਰਾਂ ਦੇ ਹਾਲਾਤ ਕੀ ਹੈ, ਸਾਰੇ SHO ਪੈਸੇ ਲੈ ਕੇ ਦੇ ਕੇ ਲੱਗੇ ਹੈ, ਡੀਐਸਪੀਆਂ ਪੈਸੇ ਦੇ ਕੇ ਲੱਗੇ ਹੈ, ਐਸਐਸਪੀ ਜਿਹਨੇ 10 ਲੱਖ ਰੁਪਏ ਦੇਣਾ ਕਰੋੜ ਤਾਂ ਕਮਾਊਗਾ, ਫਿਰ ਕਰੋੜ ਕਿੱਥੋਂ ਕਮਾਊਗਾ? ਫਿਰ ਨਸ਼ੇ ਵਾਲਿਆਂ ਨੂੰ ਛੱਡੂਗਾ, ਤੂੰ ਕੰਮ ਕਰੋ, ਤੁਸੀਂ ਆਹ ਲੁੱਟ ਖੋਹ ਕਰੋ, ਪੈਸੇ ਤਾਂ ਤਾਂ ਹੀ ਆਉਣਗੇ। ਆਹ ਤਾਂ ਹਾਲਾਤ ਬਣ ਗਏ। ਆਹ ਝਾੜੂ ਵਾਲੇ ਦਿੱਲੀ ਕੇਜਰੀਵਾਲ ਵਾਲੇ, ਇਹਨਾਂ ਨਾਲ ਤੁਹਾਡੇ ਨਾਲ ਕੀ ਰਿਸ਼ਤਾ ਹੈ? ਜੇ ਰਿਸ਼ਤਾ ਤੁਹਾਡਾ ਹੈ, ਤੁਹਾਡਾ ਆਪਣਾ ਪਰਿਵਾਰ ਹੈ ਤੇ ਅਕਾਲੀ ਦਲ ਹੈ। ਤੁਹਾਡੀ ਪਿੰਡਾਂ ਦੀ ਪਾਰਟੀ, ਗਰੀਬ ਕਿਸਾਨ ਮਜ਼ਦੂਰ ਦੀ ਪਾਰਟੀ, ਤੁਹਾਡੇ 105 ਸਾਲ ਤੁਹਾਡੀ ਸੇਵਾ ਕਰਦੀ ਰਹੀ ਹੈ। ਆਪਣੀ ਸਰਕਾਰ ਵਿੱਚ ਕਬੱਡੀ ਮੈਚ ਹੁੰਦੇ, ਵਰਲਡ ਕੱਪ ਹੁੰਦੇ ਸੀ ਕਿ ਨਹੀਂ? ਸਾਰੇ ਬੰਦ ਹੈ। ਪਸ਼ੂ ਮੇਲੇ ਕਰਾਉਂਦੇ ਸੀ, ਸਾਰੇ ਬੰਦ ਹੈ। ਸੇਵਾ ਕੇਂਦਰ ਖੋਲੇ ਸੀ, ਸਾਰੇ ਬੰਦ ਹੈ। ਸਾਰਾ ਕੁਝ ਹੀ ਬੰਦ ਹੈ। ਇੱਕ ਸ਼ਰਾਬੀ ਮੁੱਖ ਮੰਤਰੀ ਬਣਾਤਾ ਤੇ ਝੜੀ ਲਾ ਲੈਂਦਾ, 6-6 ਦਿਨ ਮੰਜੇ ਤੋਂ ਉਤਰਦਾ ਨਹੀਂ, ਬੋਤਲ ਹੀ ਨਾਲ ਰੱਖਦਾ ਹੈ। ਤਾਈਓ ਆਪਾਂ ਪਿੱਛੇ ਚਲੇ ਗਏ। ਚਲੋ ਫਿਰ ਵੀ ਮੈਂ ਆਹੀ ਬੇਨਤੀ ਕਰਨਾ, ਤੱਕੜੀ ਥੋੜੀ ਕੌਮ ਦੀ ਜਥੇਬੰਦੀ ਦੀ ਚੋਣ ਨਿਸ਼ਾਨ ਹੈ, ਤੱਕੜੀ ਤੇ ਮੋਹਰ ਲਾ ਦਿਓ। ਮੈਨੂੰ ਮਾਣ ਹੈ ਕਿ ਤੁਸੀਂ ਇਸ ਨਗਰ ਤੋਂ ਲੀਡ ਦੋਗੇ, ਬਹੁਤ ਵੱਡੀ ਲੀਡ ਦੋਗੇ। ਇੰਨਾ ਤੁਹਾਨੂੰ ਦੱਸਦਾ, ਕੋਈ ਪਰਚੇ ਪੁਰਚੇ ਡਰੋ, ਮੈਂ ਜਿਹਨੂੰ ਪਰਚਾ ਮੇਰੇ ਕੋਲ ਆ ਜਾਓ, ਮੈਂ ਸਾਰੀਆਂ ਪਰਚੀਆਂ ਬਣਾ ਦੂੰਗਾ।
ਵੇਲਾ ਹੋ ਚੱਲਾ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਵੀ ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਦੇਖਦੇ ਰਹੋ TV Punjab. Break ਤੋਂ ਬਾਅਦ ਤੁਹਾਡਾ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਵੱਲ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ Malwinder Singh Kang ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਚੁਣੀ ਹੋਈ ਸੈਨੇਟ ਅਤੇ ਸਿੰਡੀਕੇਟ ਨੂੰ ਖਤਮ ਕਰਨ ਦੀ ਨਿਖੇਧੀ ਕੀਤੀ ਹੈ। ਕੰਗ ਨੇ ਕਿਹਾ ਕਿ ਸੈਨੇਟ ਅਤੇ ਸਿੰਡੀਕੇਟ ਦੀ ਥਾਂ ਨਾਮਜ਼ਦ ਮੈਂਬਰਾਂ ਨੂੰ ਨਿਯੁਕਤ ਕਰਨਾ ਭਾਜਪਾ ਅਤੇ ਆਰਐਸਐਸ ਵੱਲੋਂ ਸਪਸ਼ਟ ਤੌਰ ਤੇ ਦੇਸ਼ ਦੀ ਇੱਕ ਇਤਿਹਾਸਕ ਸੰਸਥਾ ਨੂੰ ਹਾਈਜੈਕ ਕਰਨ ਦੀ ਘਟੀਆ ਕੋਸ਼ਿਸ਼ ਹੈ। ਇਹ ਦੇਸ਼ ਦੀਆਂ ਸਾਰੀਆਂ ਪ੍ਰਮੁੱਖ ਅਕਾਦਮਿਕ ਸੰਸਥਾਵਾਂ ਤੇ ਸੱਭਿਆਚਾਰਕ ਕੇਂਦਰਾਂ ਨੂੰ ਹੜੱਪਣ ਦਾ ਯਤਨ ਹੈ। ਉਹਨਾਂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਕੋਈ ਵੀ ਪੰਜਾਬੀ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ। ਜੇਕਰ ਭਾਜਪਾ ਸੋਚਦੀ ਹੈ ਕਿ ਇਸ ਸੰਸਥਾ ਨੂੰ ਪੰਜਾਬੀਆਂ ਤੋਂ ਖੋਹ ਸਕਦੀ ਹੈ ਤਾਂ ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ।
ਗਵਰਨਮੈਂਟ ਏਡਡ ਕਾਲਜਸ ਹੁੰਦੇ ਆ, ਪੰਜਾਬ 'ਚ ਵੀ ਹੈ, ਪੰਜਾਬ ਯੂਨੀਵਰਸਿਟੀ ਦੇ ਕਾਲਜ ਹੈ। ਗਵਰਨਮੈਂਟ ਏਡਡ ਕਾਲਜਸ ਨੂੰ ਗ੍ਰਾਂਟ ਤੇ ਪੰਜਾਬ ਸਰਕਾਰ ਵੀ ਦਿੰਦੀ ਹੈ, ਇਹਦਾ ਮਤਲਬ ਪੰਜਾਬ ਸਰਕਾਰ ਦੇ ਕੰਟਰੋਲ 'ਚ ਆ ਜਾਣਗੇ, ਸਿੱਧੇ ਪੰਜਾਬ ਸਰਕਾਰ ਦੇ ਕੰਟਰੋਲ 'ਚ ਆ ਜਾਣਗੇ। ਕਈ ਯੂਨੀਵਰਸਿਟੀਆਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੋਵੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਵੇ, ਕੋਈ ਵੀ ਯੂਨੀਵਰਸਿਟੀ ਹੋਵੇ, ਕੁਰੂਕਸ਼ੇਤਰ ਯੂਨੀਵਰਸਿਟੀ ਹੋਵੇ, ਕੇਂਦਰ ਸਰਕਾਰ ਯੂਜੀਸੀ ਦੇ ਰਾਹੀਂ ਟਾਈਮ ਟੂ ਟਾਈਮ ਗ੍ਰਾਂਟਾਂ ਦਿੰਦੇ ਰਹਿੰਦੀ ਹੈ, ਤੇ ਇਹਦਾ ਮਤਲਬ ਉਹਨਾਂ ਦਾ ਸਿੱਧਾ ਕਬਜ਼ਾ ਹੋ ਜੂ ਉੱਥੋਂ ਦਾ, ਸਾਰੀ ਡਿਸੀਜਨ ਮੇਕਿੰਗ ਉਹ ਪ੍ਰਭਾਵਿਤ ਕਰਨਗੇ। ਸਭ ਤੋਂ ਵੱਡਾ ਸਵਾਲ ਤੇ ਇਹ ਆ ਵੀ ਜਿਹੜਾ ਇੱਕ ਹਾਊਸ ਡੈਮੋਕ੍ਰੈਟਿਕ ਤਰੀਕੇ ਨਾਲ ਇਲੈਕਟਡ ਹੁੰਦਾ ਸੀ, ਜਿਹਦੇ ਤਮਾਮ ਵਰਗਾਂ ਦੇ ਰਿਪਰੈਜ਼ੈਂਟੇਟਿਵਸ ਹੈ, ਤਮਾਮ ਲੋਕ ਹੈ, ਉਸ ਡੈਮੋਕ੍ਰੈਟਿਕ ਹਾਊਸ ਨੂੰ ਖਤਮ ਕਰਨ ਦੀ ਸਾਜ਼ਿਸ਼ ਕਿਉਂ ਭਾਜਪਾ ਕਰ ਰਹੀ ਹੈ? Number 2, Punjab university emotionally, constitutionally, historically Punjab ਦਾ ਇੱਕ ਸੰਸਥਾ ਹੈ, ਪੰਜਾਬ ਦਾ ਇੰਸਟੀਟਿਊਸ਼ਨ ਹੈ, ਇਹਨੂੰ ਕਿਉਂ ਪੰਜਾਬ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਤੀਸਰਾ, ਪੰਜਾਬ ਯੂਨੀਵਰਸਿਟੀ ਨੂੰ ਗਵਰਨ ਕਰਨ ਲਈ ਕੀ ਕਾਬਲ ਬੰਦੇ ਸਿਰਫ ਭਾਰਤ ਸਰਕਾਰ ਜਾਂ ਭਾਜਪਾ ਕੋਲ ਹੈ?
ਪੰਜਾਬ ਦੀ ਨੁਮਾਇੰਦਗੀ ਖਤਮ ਕਰਕੇ ਕੀ ਸਾਬਿਤ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ ਕਿ ਪੰਜਾਬ 'ਚ ਕਾਬਲ ਬੰਦੇ ਗਵਰਨ ਕਰਨ ਨੂੰ ਨਹੀਂ ਹੈ? ਪੰਜਾਬ ਦੀ ਰਿਪਰੈਜ਼ੈਂਟੇਸ਼ਨ ਕਿਉਂ ਖਤਮ ਕੀਤੀ ਜਾ ਰਹੀ ਹੈ? ਇਸ ਕਰਕੇ ਇਹਦੇ ਤੇ ਪੋਲੀਟੀਕਲੀ ਤੇ ਅਸੀਂ ਡੈਫੀਨੇਟਲੀ ਇਹ ਤੇ ਲੜਾਈ ਲੜਾਂਗੇ, ਲੇਕਿਨ ਲੀਗਲੀ ਵੀ, ਕਿਉਂਕਿ ਇਹ ਸੰਵਿਧਾਨ ਦੇ ਬੇਸਿਕ ਸਟਰਕਚਰ ਨਾਲ ਛੇੜਛਾੜ ਹੈ। ਇੱਕ ਮੈਂ ਫੇਰ ਰਿਪੀਟ ਕਰ ਰਿਹਾ, ਇੱਕ ਸਟੇਟ ਦੀ ਅਸੈਂਬਲੀ ਦੇ ਵੱਲੋਂ ਕੀਤਾ ਗਿਆ, ਪਾਸ ਕੀਤਾ ਗਿਆ ਐਕਟ ਸਿਰਫ ਉਸ ਸਟੇਟ ਦੀ ਅਸੈਂਬਲੀ ਅਮੈਂਡ ਕਰ ਸਕਦੀ ਹੈ। ਇੱਕ ਸਟੇਟ, ਦੇਸ਼ ਦੀ ਸਰਕਾਰ ਦਾ ਨੋਟੀਫਿਕੇਸ਼ਨ ਕਿਸ ਤਰ੍ਹਾਂ ਅਮੈਂਡ ਕਰ ਸਕਦਾ ਹੈ? ਇਸ ਕਰਕੇ ਇਹ ਕਨਸਟੀਟਿਊਸ਼ਨਲ ਫਰੇਮਵਰਕ ਜਾਂ ਸਟਰਕਚਰ ਤੇ ਵੀ ਉਹਨੂੰ ਖਤਮ ਕਰਨ ਦੀ, ਉਹਨੂੰ ਤੋੜਨ ਦੀ ਇੱਕ ਕੋਸ਼ਿਸ਼ ਭਾਜਪਾ ਦੀ ਕੇਂਦਰ ਸਰਕਾਰ ਦੀ ਹੈ, ਜਿਹਨੂੰ ਅਸੀਂ ਬਿਲਕੁਲ ਮਨਜ਼ੂਰ ਨਹੀਂ ਕਰਾਂਗੇ, ਬਿਲਕੁਲ ਇਹਨੂੰ ਐਕਸੈਪਟ ਨਹੀਂ ਕਰਾਂਗੇ। ਅਸੀਂ ਇਹਨੂੰ ਕੰਡੈਮ ਵੀ ਕਰਦੇ ਹਾਂ। ਔਰ ਉਹ ਮੇਰੇ ਕੋਲ ਨੋਟੀਫਿਕੇਸ਼ਨ ਹੈ ਆ, ਸੈਕਸ਼ਨ 72, ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966 ਸੈਕਸ਼ਨ 72 ਸਬ ਸੈਕਸ਼ਨ 1 ਚ ਕਹਿੰਦਾ, ਹੋਮ ਮਿਨਿਸਟਰੀ ਹੋਵੇ, ਭਾਰਤ ਸਰਕਾਰ ਹੋਵੇ, ਉਹ ਸਿਰਫ ਔਰ ਸਿਰਫ day to day affairs inter state body, ਜਦੋਂ ਤੱਕ ਕਿ ਉਹ ਪੱਕਾ ਕਾਨੂੰਨ ਉਹਦੇ ਲਈ ਨਹੀਂ ਬਣ ਜਾਂਦਾ ਤੇ ਕਰ ਸਕਦੀ, ਨਾ ਕਿ ਉਹਦੇ ਬੇਸਿਕ ਸਟਰਕਚਰ ਨਾਲ ਕੋਈ ਖਿਲਵਾੜ ਨਹੀਂ ਕਰ ਸਕਦੀ। ਸੋ ਇਹ ਬੇਸਿਕ ਸਟਰਕਚਰ ਨਾਲ ਖਿਲਵਾੜ ਹੈ, ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਪੰਜਾਬ ਦੀ ਨੁਮਾਇੰਦਗੀ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਹੈ ਔਰ ਭਾਜਪਾ ਦਾ ਪੰਜਾਬ ਦੇ ਪ੍ਰਤੀ ਜਿਹੜੀ ਰਵੱਈਆ ਹੈ, ਪੰਜਾਬ ਨੂੰ ਲੈ ਕੇ ਜਿਹੜਾ ਨਾ ਪੱਖੀ ਰਵੱਈਆ ਆ, ਜਿਹੜਾ ਮੈਂ ਪਹਿਲਾਂ ਹੀ ਕਿਹਾ ਕਿ ਅੱਜ 1 ਨਵੰਬਰ ਪੰਜਾਬ ਡੇ ਤੇ ਪੰਜਾਬ ਨੂੰ ਦੇਸ਼ ਦੀ ਭਾਜਪਾ ਸਰਕਾਰ ਨੇ ਤੋਹਫਾ ਕੀ ਦਿੱਤਾ ਹੈ? ਤੋਹਫਾ ਦਿੱਤਾ ਹੈ ਜੀ, ਪੰਜਾਬ ਯੂਨੀਵਰਸਿਟੀ ਅਸੀਂ ਤੁਹਾਡੇ ਤੋਂ ਖੋਹਣ ਜਾ ਰਹੇ ਹਾਂ, ਜਿਹਨੂੰ ਆਮ ਆਦਮੀ ਪਾਰਟੀ ਦੀ ਸਰਕਾਰ, Bhagwant Mann ਸਾਹਿਬ ਦੀ ਅਗਵਾਈ ਵਾਲੀ ਸਰਕਾਰ ਬਿਲਕੁਲ ਮਨਜ਼ੂਰ ਨਹੀਂ ਕਰਦੀ, ਮੰਨਣ ਨੂੰ ਬਿਲਕੁਲ ਮੰਨੂਗੀ ਨਹੀਂ ਔਰ ਅਸੀਂ ਇਹਦਾ ਵਿਰੋਧ ਕਰਦੇ ਹਾਂ। ਆਉਣ ਵਾਲੇ ਟਾਈਮ 'ਚ ਲੀਗਲੀ, ਪੋਲੀਟੀਕਲੀ ਠੋਕ ਵਜਾ ਕੇ ਇਸ ਨੋਟੀਫਿਕੇਸ਼ਨ ਨੂੰ ਰੱਦ ਕਰਾਂਗੇ।
ਲੁਧਿਆਣਾ ਜ਼ਿਲ੍ਹੇ ਦੇ ਜਗਰਾਉਂ 'ਚ ਕਬੱਡੀ ਖਿਡਾਰੀ ਤੇਜਪਾਲ ਦੀ ਸ਼ੁੱਕਰਵਾਰ ਦੇਰ ਰਾਤ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਹ ਵਾਰਦਾਤ ਐਸਐਸਪੀ ਦਫ਼ਤਰ ਤੋਂ ਮਹਿਜ਼ 250 ਮੀਟਰ ਦੀ ਦੂਰੀ ਤੇ ਅੰਜਾਮ ਦਿੱਤੀ ਗਈ। ਫਿਲਹਾਲ ਪੁਲਿਸ ਨੇ ਮ੍ਰਿਤਕ ਦੇ ਪਿਤਾ ਦੀ ਸ਼ਿਕਾਇਤ ਤੇ 12 ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਹੈ। ਦੂਜੇ ਪਾਸੇ ਅੱਜ ਪੰਜਾਬ ਕਾਂਗਰਸ ਪ੍ਰਧਾਨ Raja Warring ਨੇ ਪੀੜਿਤ ਪਰਿਵਾਰ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਤੇਜਪਾਲ ਦੀ ਮਾਂ ਨੇ ਕਿਹਾ ਕਿ ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਮੇਰੇ ਪੁੱਤਰ ਨੂੰ ਇਨਸਾਫ ਨਹੀਂ ਮਿਲਦਾ। ਇਸ ਤੇ ਵੜਿੰਗ ਨੇ ਕਿਹਾ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਪਰਿਵਾਰ ਜੋ ਫੈਸਲਾ ਕਰੇਗਾ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਕੇਸ ਪੂਰੀ ਮਜ਼ਬੂਤੀ ਨਾਲ ਲੜਾਂਗੇ, ਵਕੀਲ ਦੀ ਫੀਸ ਵੀ ਸਾਡੇ ਵੱਲੋਂ ਦਿੱਤੀ ਜਾਵੇਗੀ।
ਉਹਦੀ ਇਹ ਸਰਕਾਰ ਬਣੀ ਹੈ। ਨੰਗਲ ਅੰਬੀਆਂ ਦੀ ਅੰਦਰ ਫੋਟੋ ਲੱਗੀ ਹੈ, ਜਿਹੜਾ ਕਬੱਡੀ ਪਲੇਅਰ ਮਰਿਆ ਸੀ। ਨਕੋਦਰ ਦੀ ਉਹ ਘਟਨਾ ਤੁਹਾਨੂੰ ਯਾਦ ਹੋਣੀ ਹੈ ਸ਼ਾਇਦ, ਜਿਹੜਾ ਵਪਾਰੀ, ਕੱਪੜਾ ਵਪਾਰੀ ਦੇ ਨਾਲ ਗਨਮੈਨ ਸੀ, ਫਿਰ ਗੋਲੀ ਮਾਰ ਗਏ।
ਜੀ, ਫਿਰ ਗੋਲੀ ਮਾਰ।
ਮੋਗੇ 'ਚ ਚਾਰ ਪੰਜ ਆ ਤੁਹਾਡੇ ਨਾਲ ਹੈ, ਰੋਜ਼ਾਨਾ ਦੀਆਂ ਘਟਨਾਵਾਂ ਐਵੇਂ ਹੀ। ਉਹ ਸੁਨਿਆਰੇ ਦੀ ਦੁਕਾਨ 'ਚ ਵੜ ਗਏ, ਉਹਨੇ ਬੰਦ ਕਰ ਲਈ ਤੇ ਉਹਨੂੰ ਠੋਕਤਾ ਜੀ।
ਹਾਂਜੀ ਜੀ।
ਸਾਡੇ ਦੋ ਬਲਾਕ ਪ੍ਰਧਾਨ ਮਾਰਤੇ ਜੀ।
ਜੀ।
ਇਹ Tarntaran ਬਲਾਕ ਪ੍ਰਧਾਨ ਮਾਰਤਾ ਇੱਕ, ਤੀਜੇ ਤੇ ਸਾਡੇ ਚੋਹਲਾ ਸਾਹਿਬ ਵਾਲੇ ਤੇ ਗੋਲੀਆਂ ਚਲਾ ਗਏ ਜੀ।
ਤੇ ਆਪੋਜੀਸ਼ਨ ਵੱਲੋਂ ਫਿਰ
ਮੇਰੇ ਕਹਿਣ ਦਾ ਮਤਲਬ ਆਪੋਜੀਸ਼ਨ ਲੜਾਈ ਲੜ ਸਕਦੀ ਹੈ, ਧਰਨਾ ਤੇ ਗਿਆ ਪਰਸੋਂ ਮਾਨਸਾ ਦੇ ਤੇ, ਲੜਾਈ ਲੜ ਸਕਦੀ ਹੈ।
ਜੀ। ਜੀ।
ਅਸੀਂ ਕਈ ਵਾਰੀ ਰਾਜਨੀਤੀ ਹੁੰਦੀ ਹੈ, ਲੋਕ ਕਹਿੰਦੇ ਜਾਣਬੁੱਝ ਕੇ ਤੇਲ ਪਾਉਂਦੇ ਆ। ਅਸੀਂ ਪਰਿਵਾਰ ਤੇ ਫੈਸਲਾ ਛੱਡਿਆ।
ਜੀ।
ਸਿੱਧੂ ਮੂਸੇ ਵਾਲੇ ਦਾ ਮਰਡਰ ਵੇਖ ਲਓ, ਪਰਿਵਾਰ ਤੇ ਫੈਸਲਾ ਛੱਡਿਆ ਕਿ ਫੈਸਲਾ ਤੁਹਾਡਾ ਹੈ, ਤੁਸੀਂ ਦੱਸਣਾ, ਕਿਉਂਕਿ ਕਈ ਵਾਰੀ ਲੋਕ ਕਹਿੰਦੇ ਵੀ ਰਾਜਨੀਤੀ ਲੋਕ ਯਾਰ ਕਿਸੇ ਨੂੰ ਪੋਸਟਮਾਰਟਮ ਤੋਂ ਰੋਕਦੇ ਆ, ਕਿਸੇ ਨੂੰ ਸੰਸਕਾਰ ਤੋਂ ਰੋਕਦੇ ਆ। ਮੈਂ ਇਹੋ ਜਿਹੀ ਰਾਜਨੀਤੀ ਕਰਦਾ ਨਹੀਂ ਹਾਂ।
ਜੀ।
ਪਰਿਵਾਰ ਫੈਸਲਾ ਲਵੇ, ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ, ਕਾਂਗਰਸ ਪਾਰਟੀ ਹਿੱਕ ਡਾਹ ਕੇ ਪਰਿਵਾਰ ਦੇ ਨਾਲ ਖੜੇਗੀ। ਮਾਲੀ ਸਹਾਇਤਾ ਦੀ ਲੋੜ ਹੋਈ ਉਹ ਵੀ ਕਰਾਂਗੇ, ਨਾਲ ਵਕੀਲ ਕਰਨਾ ਉਹ ਵੀ ਕਰਾਂਗੇ।
ਜੀ।
ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ। ਮੈਂ ਰੋਜ਼ਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਇਹਨਾਂ ਨੂੰ, ਜਿਨ੍ਹਾਂ ਦੇ ਘਰਾਂ 'ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਲੋਕ ਜਾਂ ਵਾਸਤਾ ਰੱਖ ਰਹੇ ਆ ਮਾਪਿਓ, ਤਾਂ ਮਾਪਿਓ ਤੇ ਵੀ 120 ਚ ਉਹਨਾਂ ਪਰਚਾ ਦੇਣਾ ਚਾਹੀਦਾ, ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪਦੇ ਮੁੰਡਿਆਂ ਤੋਂ ਪੈਸਾ ਲਿਆ ਕੇ ਜ਼ਿੰਦਗੀ ਵਧੀਆ ਬਤੀਤ ਕਰ ਰਹੇ।
ਜੀ।
ਉਹਨਾਂ ਦੀਆਂ ਮਾਸੀਆਂ, ਚਾਚੀਆਂ, ਤਾਈਆਂ, ਜਦੋਂ ਸੇਕ ਘਰ ਤੱਕ ਲੱਗੇਗਾ ਫੇਰ ਕੰਮ ਮੁੱਕੇਗਾ।
ਜੀ।
ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਤੇ ਜਿਹੜੇ ਜੇਲ੍ਹਾਂ ਜੂਲਾਂ 'ਚ ਬੈਠੇ ਐ ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ, ਜਿਹੜੇ ਉੱਥੋਂ ਕੰਮ ਚਲਾਈ ਜਾਂਦੇ।
ਮੁੱਖ ਮੰਤਰੀ Bhagwant Mann ਨੇ ਨਵੰਬਰ ਮਹੀਨੇ ਦੇ ਪਹਿਲੇ ਦਿਨ ਨੌਜਵਾਨਾਂ ਨੂੰ ਵੱਡਾ ਤੋਹਫਾ ਦਿੱਤਾ ਹੈ। ਉਹਨਾਂ ਨੇ ਚੰਡੀਗੜ੍ਹ ਵਿਖੇ ਵੱਖ-ਵੱਖ ਵਿਭਾਗਾਂ ਦੇ 858 ਨਵ ਨਿਯੁਕਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਤੇ ਉਹਨਾਂ ਨੂੰ ਇਮਾਨਦਾਰੀ ਤੇ ਤਨਦੇਹੀ ਨਾਲ ਡਿਊਟੀ ਨਿਭਾਉਣ ਲਈ ਕਿਹਾ। ਇਸ ਮੌਕੇ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅੱਜ ਪੰਜਾਬ ਦਿਵਸ ਹੈ ਤੇ ਅੱਜ ਦੇ ਦਿਨ ਹਰਿਆਣਾ ਪੰਜਾਬ ਤੋਂ ਵੱਖਰਾ ਹੋਇਆ ਸੀ, ਇਸ ਲਈ ਇਸ ਦਿਨ ਦੀ ਖੁਸ਼ੀ ਮਨਾਉਣ ਨੂੰ ਦਿਲ ਨਹੀਂ ਕਰਦਾ। ਉਹਨਾਂ ਕਿਹਾ ਕਿ ਪਿਛਲੇ 8-10 ਸਾਲਾਂ ਤੋਂ ਨੌਜਵਾਨਾਂ ਦੀਆਂ ਨੌਕਰੀਆਂ ਰੁਕੀਆਂ ਹੋਈਆਂ ਸਨ, ਹੁਣ ਨੌਜਵਾਨਾਂ ਨੂੰ ਪੰਜਾਬ 'ਚ ਨੌਕਰੀ ਦੀ ਉਮੀਦ ਬੱਝੀ ਹੈ।
ਅੱਜ ਪੰਜਾਬ ਡੇ ਹੈ, ਜੇ ਆਪਾਂ ਚਲੋ ਮੈਂ ਇਹਨੂੰ ਖੁਸ਼ੀ ਕਵਾਂ ਕੀ ਕਵਾਂ, ਅੱਜ ਪੰਜਾਬ ਛੋਟਾ ਹੋਇਆ ਸੀ, ਇਹ ਤੇ ਹੁਣ ਵਧਾਈਆਂ ਦੇਈਏ। ਅੱਜ ਪੰਜਾਬ ਹਰਿਆਣੇ ਨਾਲੋਂ ਅਲੱਗ ਹੋਇਆ ਸੀ, ਤੇ ਹੁਣ ਜੇ ਚਲੋ ਉਦੋਂ ਤੋਂ ਵੀ ਲਾ ਲਈਏ ਤਾਂ 60 ਸਾਲ, 61 62 ਸਾਲ ਹੋ ਗਏ। 62 ਸਾਲਾਂ 'ਚ ਕੋਈ ਮੌਕਾ ਨਹੀਂ ਮਿਲਿਆ। ਹੁਣ ਇੱਕ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ। ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਤਾਂ ਫਾਈਨ ਟਿਊਨਿੰਗ ਹੋ ਗਈ ਨਾ, ਕਿਤੇ ਨਾ ਕਿਤੇ ਤਾਂ ਕੋਈ ਗੱਡੀ ਲੀਹ ਤੇ ਚੜ੍ਹ ਗਈ ਨਾ। ਇਹ ਜਿਹੜਾ ਭਵਨ ਹੈ, ਇਹ ਗਵਾਹ ਹੈ ਇਸ ਗੱਲ ਦਾ। ਜੇ 56,856 ਨੌਕਰੀਆਂ ਮਿਲੀਆਂ ਨੇ ਤਾਂ ਘੱਟੋ ਘੱਟ 45,000 ਤਾਂ ਇੱਥੋਂ ਹੀ ਐਸੇ ਐਸੇ ਭਵਨ ਚੋਂ ਹੀ ਗਏ ਗਏ ਨੇ ਜਿਹੜੇ ਲੈਟਰ ਨੇ।
ਉਹਨਾਂ ਨੇ ਪਹਿਲਾਂ ਵਾਲਿਆਂ ਨੇ ਸੋਚਿਆ ਹੀ ਨਹੀਂ ਕਦੇ ਸਾਡੇ ਬਾਰੇ। ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਜੇ ਮੈਂ ਆਰਟਿਸਟ ਨਾ ਹੁੰਦਾ ਜਾਂ ਫਿਰ ਉਹ ਤੋਂ ਬਾਅਦ ਪੋਲਿਟਿਕਸ ਦੇ ਵਿੱਚ ਇਹਨਾਂ ਦੇ ਵਿਰੁੱਧ ਨਾ ਹਿੰਮਤ ਕਰਦੇ, ਮੈਂ ਵੀ ਤੁਹਾਡੇ ਵਾਲੀ ਲਿਸਟ 'ਚ ਹੋਣਾ ਸੀ ਕਿਤੇ ਨਾ ਕਿਤੇ। ਬੇਰੁਜ਼ਗਾਰੀ ਵਾਲੇ ਕਿਸੇ ਦਫ਼ਤਰ 'ਚ ਮੇਰਾ ਵੀ ਨਾਂ ਹੋਣਾ ਸੀ। ਸੋ ਮੈਂ ਆਪਣੇ ਆਪ ਨੂੰ ਜਨਤਾ ਮੰਨ ਕੇ ਗੱਲ ਕਰ ਰਿਹਾ, ਪਬਲਿਕ ਮੰਨ ਕੇ ਗੱਲ ਕਰ ਰਿਹਾ ਮੈਂ ਕਿ ਕੀ ਕਰਦੇ ਰਹੇ ਹਾਂ ਅਸੀਂ। ਸਾਡੇ ਬਜ਼ੁਰਗਾਂ ਨੂੰ ਉਹਨਾਂ ਨੇ ਪੜ੍ਹਾਈਆਂ ਕਰ ਲੀਆਂ, ਉਹ ਫਿਰਦੇ ਰਹੇ। ਉਹ ਕਹਿੰਦੇ ਚਲੋ ਆਪਣੇ ਸੁਪਨੇ ਬੱਚਿਆਂ ਵਿੱਚ ਦੀ ਪੂਰੇ ਕਰ ਲੈਂਦੇ ਆ, ਉਹ ਨਹੀਂ ਹੋਣ ਦਿੰਦੇ। ਲਿਆਓ ਜੀ ਇੰਨੇ ਪੈਸੇ, ਲਿਆਓ ਜੀ ਟੈਚੀ ਦਿਓ ਜੀ ਭਰ ਭਰ ਕੇ, ਕਿੱਥੋਂ ਲਈਏ ਜੀ? ਉਹ ਉਹਨਾਂ ਘਰਾਂ ਦੀ ਹਾਲਤ ਨੂੰ ਸੁਧਾਰਨ ਵਾਸਤੇ ਤਾਂ ਪੜ੍ਹੇ ਸੀ ਦਿਨ ਰਾਤ, ਸਵੇਰੇ 3 ਵਜੇ ਦਾ ਅਲਾਰਮ ਲਾ ਕੇ 24-24 ਘੰਟੇ ਡਿਊਟੀਆਂ ਵੀ ਕੀਤੀਆਂ ਕਿ ਹਾਂ ਕੁਝ ਬਣ ਜਾਊਗਾ, ਕੁਝ ਐਕਸਪੀਰੀਅੰਸ ਹੋ ਜਾਊਗਾ ਜਾਂ ਕਿਤੋਂ। ਪਰ ਉਹਨਾਂ ਨੂੰ ਕੋਈ ਉਹਨਾਂ ਦੇ ਤਰਸ ਨਹੀਂ ਖਾਧਾ, ਪੱਥਰ ਦਿਲ ਹੋ ਗਏ। ਆਪਣੇ ਟੱਬਰਾਂ ਦਾ ਬਿਲਕੁਲ ਸਹੀ ਕਰ ਲਿਆ। ਕਿਸੇ ਲੀਡਰ ਦਾ ਬੱਚਾ ਬੇਰੁਜ਼ਗਾਰ ਦੇਖਿਆ ਵੀ ਉਹ ਵੀ ਕਿਸੇ ਵੇਟਿੰਗ ਲਿਸਟ 'ਚ ਲੱਗਿਆ ਹੋਇਆ ਕਿਤੇ? ਨੋ। ਥੋੜਾ ਜਿਹਾ ਵੀ ਮਤਲਬ ਕਿਤੇ ਸਰਕਾਰ 'ਚ ਹੱਥ ਪੈ ਜੇ, ਚਲੋ ਜੀ ਪਹਿਲਾਂ ਤਾਂ ਆਪਣੇ ਟੱਬਰਾਂ ਨੂੰ ਸੈੱਟ ਕਰੋ, ਪੀੜ੍ਹੀਆਂ ਨੂੰ ਸੈੱਟ ਕਰ ਦਿਓ। ਹੌਲੀ ਹੌਲੀ ਫਿਰ ਪਬਲਿਕ ਜਿਹੜੀ ਹੈ ਉਹਨੇ ਸੋਚਿਆ ਯਾਰ ਇਹ ਤਾਂ ਗਲਤ ਹੋ ਰਿਹਾ। ਤੇ ਜਦੋਂ ਅਸੀਂ ਟਰਾਈ ਕੀਤਾ ਸਾਡੇ ਵਰਗਿਆਂ ਨੇ ਕਿ ਚਲੋ ਯਾਰ ਕੁਝ ਕਰੀਏ, ਥੋੜਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ, ਗਾਲਾਂ ਕੱਢ ਲੈਣਗੇ, ਹੋਰ ਕੀ ਕਰ ਲੈਣਗੇ, ਆਲੋਚਨਾ ਕਰ ਲੈਣਗੇ, ਝੱਲ ਲਾਂਗੇ, ਉਹ ਵੈਸੇ ਵੀ ਤਾਂ ਜਲਾਲਤ ਹੀ ਝੱਲਦੇ ਆ, ਇਹ ਕੱਢ ਲੈਣਗੇ ਗਾਲਾਂ। ਤਾਂ ਉਹ ਜਿੱਤ ਗਏ, ਜਿੱਤ ਕੇ ਬਹਿ ਗਏ, ਤਾਂ ਹੁਣ ਕੱਢਦੇ ਨਹੀਂ ਗਾਲਾਂ? ਕੱਢਦੇ ਨੇ ਨਾ, ਸਭ ਤੋਂ ਵੱਧ ਗਾਲਾਂ ਮੈਨੂੰ ਦਿੰਦੇ। ਇਹ ਕਿੱਥੋਂ ਆ ਗਿਆ, ਇਹ ਗਲਤ ਗੱਲ ਹੈ ਤਾਂ, ਨਹੀਂ ਨਹੀਂ ਐਂ ਥੋੜੀ ਹੁੰਦਾ ਹੁੰਦਾ ਹੈ।
ਵੇਲਾ ਹੋ ਚੱਲਾ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਵੀ ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ, ਦੇਖਦੇ ਰਹੋ TV Punjab. Break ਤੋਂ ਬਾਅਦ ਤੁਹਾਡਾ ਸਵਾਗਤ ਹੈ। ਵਧਦੇ ਹਾਂ ਅਗਲੀ ਸੁਰਖੀ ਵੱਲ। ਕਾਂਗਰਸ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖਹਿਰਾ ਪ੍ਰਧਾਨ ਮੰਤਰੀ ਮੋਦੀ ਤੇ ਬਿਹਾਰ 'ਚ ਹੋਈ ਰੈਲੀ ਦੌਰਾਨ ਝੂਠ ਬੋਲਣ ਦੇ ਆਰੋਪ ਲਗਾ ਰਹੇ ਨੇ। ਖਹਿਰਾ ਮੁਤਾਬਕ ਪ੍ਰਧਾਨ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਇੱਕ ਤਤਕਾਲੀਨ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਬਿਹਾਰੀਆਂ ਨੂੰ ਪੰਜਾਬ 'ਚ ਨਾ ਵੜਨ ਦੇਣ ਦੀ ਗੱਲ ਕਹੀ ਸੀ। ਖਹਿਰਾ ਨੇ ਕਿਹਾ ਕਿ ਚੰਨੀ ਨੇ ਕਿਸੇ ਵੀ ਰੈਲੀ 'ਚ ਇਹ ਗੱਲ ਨਹੀਂ ਕਹੀ। ਪ੍ਰਧਾਨ ਮੰਤਰੀ ਦੇ ਆਪਣੇ ਗ੍ਰਹਿ ਰਾਜ ਗੁਜਰਾਤ 'ਚ ਪੰਜਾਬੀ ਕਿਸਾਨਾਂ ਦੀ ਮਲਕੀਅਤ ਵਾਲੀ ਜ਼ਮੀਨ ਖੋਹੀ ਗਈ ਹੈ। ਉੱਤਰਾਖੰਡ ਨੇ ਵੀ ਦੂਜੇ ਸੂਬਿਆਂ ਦੇ ਲੋਕਾਂ ਨੂੰ ਜ਼ਮੀਨ ਤੇ ਨੌਕਰੀ ਨਾ ਦੇਣ ਸੰਬੰਧੀ ਕਾਨੂੰਨ ਪਾਸ ਕੀਤਾ ਹੈ। ਖਹਿਰਾ ਨੇ ਕਿਹਾ ਕਿ ਅਸੀਂ ਵੀ ਪੰਜਾਬ 'ਚ ਅਜਿਹੇ ਕਾਨੂੰਨ ਦੀ ਮੰਗ ਕਰ ਰਹੇ ਹਾਂ। ਇਸ ਸੰਬੰਧੀ ਉਹਨਾਂ ਦਾ ਪ੍ਰਾਈਵੇਟ ਮੈਂਬਰ ਬਿੱਲ ਵਿਧਾਨ ਸਭਾ ਸਪੀਕਰ ਕੋਲ ਕਾਰਵਾਈ ਲਈ ਪੈਂਡਿੰਗ ਪਿਆ ਹੈ।
ਇਹਦੇ ਚ ਪ੍ਰਾਈਮ ਮਿਨਿਸਟਰ ਸਾਹਿਬ ਨੇ ਪਰਸੋਂ ਬਿਹਾਰ ਵਿੱਚ ਇਲੈਕਸ਼ਨ ਰੈਲੀ ਐਡਰੈਸ ਕੀਤੀ। ਇਹਦੇ ਚ ਉਹਨਾਂ ਨੇ ਤਿੰਨ ਵੱਡੇ ਝੂਠ ਬੋਲੇ ਨੇ। ਸਭ ਤੋਂ ਵੱਡਾ ਝੂਠ ਉਹਨਾਂ ਨੇ ਕਿਹਾ ਕਿ ਕਾਂਗਰਸ ਦਾ ਇੱਕ ਇਲੈਕਸ਼ਨ ਰੈਲੀ ਹੋਈ ਸੀ 2022 ਦੀ ਇਲੈਕਸ਼ਨ ਤੋਂ ਪਹਿਲਾਂ, ਉਸ ਵੇਲੇ ਚੀਫ ਮਿਨਿਸਟਰ ਸਾਡੇ ਪੰਜਾਬ ਦੇ ਸਰਦਾਰ ਚਰਨਜੀਤ ਸਿੰਘ ਚੰਨੀ ਸੀਗੇ। ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਆਪਣੇ ਭਾਸ਼ਣ ਵਿੱਚ ਇਹ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਬਿਹਾਰੀ ਨੂੰ ਇੱਥੇ ਵੜਨ ਨਹੀਂ ਦਿਆਂਗੇ। ਪਹਿਲਾ ਨੰਬਰ ਝੂਠ ਇਹ ਹੈ, ਤੁਸੀਂ ਕੱਢ ਸਕਦੇ ਹੋ ਉਸ ਵਕਤ ਦੀ ਰੈਲੀਆਂ, ਆਪਣੇ ਸਾਰਿਆਂ ਦੇ ਸੋਸ਼ਲ ਮੀਡੀਆ ਸਭ ਕੁਝ ਆਪਣੇ ਜ਼ਿਹਨ ਵਿੱਚ ਤਾਜ਼ਾ ਘੁੰਮਦਾ ਰਹਿੰਦਾ ਵਾ। ਕਿਸੇ ਤਰ੍ਹਾਂ ਦੇ ਚਰਨਜੀਤ ਸਿੰਘ ਚੰਨੀ ਨੇ ਇਹ ਗੱਲ ਉੱਥੇ ਪਹਿਲੀ ਨਹੀਂ ਕੀਤੀ। ਦੂਸਰਾ ਝੂਠ ਬੋਲਿਆ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਉਸ ਸਟੇਜ ਦੇ ਉੱਤੇ ਗਾਂਧੀ ਪਰਿਵਾਰ ਦੀ ਇੱਕ ਬੇਟੀ, ਜਿਹੜੀ ਕਿ ਪ੍ਰਿਯੰਕਾ ਗਾਂਧੀ ਜੀ ਨੇ, ਉਹ ਬੈਠੀ ਹੋਈ ਸੀ ਉੱਥੇ ਔਰ ਉਸ ਨੇ ਜ਼ੋਰਦਾਰ ਤਰੀਕੇ ਨਾਲ ਇਸ ਗੱਲ ਦਾ ਤਾੜੀਆਂ ਵਜਾ ਕੇ ਸਵਾਗਤ ਕੀਤਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਅੰਮ੍ਰਿਤਸਰ ਦੇ ਬਾਬਾ ਬਕਾਲਾ ਵਿਖੇ ਪ੍ਰਧਾਨ ਮੰਤਰੀ ਮੋਦੀ ਅਤੇ ਮੁੱਖ ਮੰਤਰੀ ਮਾਨ ਦੇ ਪੁਤਲੇ ਫੂਕੇ ਗਏ। ਸੰਘਰਸ਼ ਕਮੇਟੀ ਦੇ ਆਗੂ Sarwan Singh Pandher ਨੇ ਕਿਹਾ ਕਿ ਦੋਵੇਂ ਸਰਕਾਰਾਂ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀਆਂ। ਅਜੇ ਤੱਕ MSP ਤੇ ਫਸਲ ਦੀ ਖਰੀਦ ਕਰਨ ਸੰਬੰਧੀ ਗਰੰਟੀ ਕਾਨੂੰਨ ਨਹੀਂ ਬਣਾਇਆ ਗਿਆ। ਪੰਜਾਬ 'ਚ ਕਿਸਾਨਾਂ ਨੂੰ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਮਜਬੂਰੀ 'ਚ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਨੇ। ਪੰਧੇਰ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਬਿਜਲੀ ਸੋਧ ਬਿੱਲ ਦਾ ਵਿਰੋਧ ਕਰ ਰਹੀਆਂ ਨੇ, ਭਲਕੇ ਸਾਡੀ ਜਥੇਬੰਦੀ ਬਿਜਲੀ ਕਾਮਿਆਂ ਵੱਲੋਂ ਕੀਤੇ ਜਾ ਰਹੇ ਰੋਸ ਪ੍ਰਦਰਸ਼ਨ 'ਚ ਸ਼ਾਮਲ ਹੋਵੇਗੀ।
मैं Sarwan Singh Pandher, किसान मजदूर संघर्ष कमेटी पंजाब से आज बाबा बकाला अमृतसर का ये क्षेत्र है जहां पर हमने किसानों, मजदूरों, माताओं, बहनों का बहुत बड़ा इकट्ठा किया। ये आने वाले समय में एक तो बिजली संशोधन बिल 2025 जो है उसको लेकर, और जो हम शंभू खनौरी हमारा मोर्चा उखाड़ा गया था उसको लेकर, इसी के साथ पंजाब में जो पराली को किसानों को गिरफ्तार की जा रही है, रेड एंट्री है, उनके ऊपर जुर्माने किए जा रहे हैं, अभी खाद हमें नहीं मिल रही है। इसी के साथ MSP, legal guarantee कानून, कर्जा मुक्ति और बाढ़ से जो किसान प्रभावित हो गए उनके मुआवजे का नुकसान, सभी मांगों को लेकर ये अमृतसर के क्षेत्र में इतना बड़ा हमने इकट्ठा किया। मोदी और Bhagwant Mann सरकार की अर्थी दहन किया और ऐसे रोज सिलसिला जारी रखेंगे और सभी किसान यूनियन को, मजदूर यूनियन को, मुलाजमों को, सभी को आह्वान करते हैं अधिक से अधिक साथ दे। कल पावर मिनिस्टर का घेराव होने जा रहा है लुधियाना में, ये बिजली के संगठन कर रहे हैं, किसान मजदूर मोर्चा उसमें शामिल होगा। जो Bhagwant Mann सरकार ने चिट्ठी लेके उनको धमकी दी है मुलाजमों को, उसका हम विरोध करते हैं और इस तरह की Bhagwant Mann सरकार की साजिश कामयाब नहीं होने देंगे। धन्यवाद।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮਾਨ ਨੇ ਭਾਜਪਾ ਨੂੰ ਕੇਜਰੀਵਾਲ ਲਈ ਸ਼ੀਸ਼ ਮਹਿਲ ਬਣਾਉਣ ਦੇ ਆਰੋਪਾਂ ਤੇ ਦਿੱਤਾ ਜਵਾਬ। ਮਾਨ ਨੇ ਕਿਹਾ ਇਸੇ ਕੋਠੀ 'ਚ ਕੈਪਟਨ ਦੀ ਦੋਸਤ Arusa Alam ਰਹਿੰਦੀ ਰਹੀ। ਮਾਨ ਨੇ ਭਾਜਪਾ ਤੇ ਫੇਕ ਵੀਡੀਓ ਰਾਹੀਂ ਬਦਨਾਮ ਕਰਨ ਦਾ ਲਗਾਇਆ ਇਲਜ਼ਾਮ। Giani Harpreet Singh ਨੇ ਤਰਨਤਾਰਨ ਵਿਖੇ ਮਨਦੀਪ ਸਿੰਘ ਦੇ ਹੱਕ 'ਚ ਕੀਤਾ ਚੋਣ ਪ੍ਰਚਾਰ। ਉਹਨਾਂ ਕਿਹਾ ਬਾਦਲਾਂ ਤੋਂ ਬਾਕੀ ਬਚਿਆ ਅਕਾਲੀ ਦਲ ਵੀ ਖੋਹਾਂਗੇ। ਮਨਦੀਪ ਸਿੰਘ ਜਿਹੇ ਨੌਜਵਾਨਾਂ ਨੂੰ ਦੇਣਾ ਚਾਹੁੰਦੇ ਹਾਂ ਖੇਤਰੀ ਪਾਰਟੀ ਦੀ ਕਮਾਨ। ਚੋਣ ਜਲਸੇ ਨੂੰ ਸੰਬੋਧਨ ਦੌਰਾਨ Sukhbir Badal ਨੇ ਮਾਨ ਸਰਕਾਰ ਨੂੰ ਲਿਆ ਲੰਬੇ ਹੱਥੀਂ। Sukhbir Badal ਨੇ ਕਿਹਾ ਨੌਜਵਾਨਾਂ ਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਅਕਾਲੀ ਦਲ ਦੀ ਸਰਕਾਰ ਬਣਨ ਤੇ ਇਹ ਸਾਰੇ ਪਰਚੇ ਕੀਤੇ ਜਾਣਗੇ ਰੱਦ।
Malwinder Singh Kang ਨੇ ਪੰਜਾਬ ਯੂਨੀਵਰਸਿਟੀ ਦੀ ਚੁਣੀ ਹੋਈ ਸੈਨੇਟ ਅਤੇ ਸਿੰਡੀਕੇਟ ਨੂੰ ਖਤਮ ਕਰਨ ਦੀ ਕੀਤੀ ਨਿਖੇਧੀ। ਕੰਗ ਨੇ ਕਿਹਾ, ਕੋਈ ਵੀ ਪੰਜਾਬੀ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ, ਕਾਨੂੰਨੀ ਤਰੀਕੇ ਨਾਲ ਨੋਟੀਫਿਕੇਸ਼ਨ ਕਰਾਂਗੇ ਰੱਦ। Raja Warring ਨੇ ਕਬੱਡੀ ਖਿਡਾਰੀ ਤੇਜਪਾਲ ਦੇ ਪਰਿਵਾਰ ਨਾਲ ਕੀਤੀ ਮੁਲਾਕਾਤ। ਵੜਿੰਗ ਨੇ ਕਿਹਾ, ਅਸੀਂ ਰਾਜਨੀਤੀ ਕਰਨ ਨਹੀਂ ਆਏ, ਪਰਿਵਾਰ ਜੋ ਫੈਸਲਾ ਕਰੇਗਾ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਪੂਰੀ ਮਜ਼ਬੂਤੀ ਨਾਲ ਲੜਾਂਗੇ ਇਹ ਕੇਸ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.